ਅਰੇ ਮੈਂ ਖੋਲ ਕੇ ਮੈਨੂੰ ਵਿਖਾ ਲੈਣ ਤੇ ਫਿਰ
ਕੀ ਰੌਲਾ ਪਾਇਆ ਤੁਹਾਡਾ ਕੀ ਲੈ ਕੇ ਆਏ ਆ?
ਹੈਂ? ਅਸੀਂ ਆ ਕਲੇ ਲੈ ਕੇ ਆਏ ਆ ਮੈਂ ਤੇ ਕੁਲਵੀਰ। ਇੱਧਰ ਦੇਖ ਉਹਦੇ ਵਿੱਚ ਦੋ ਚੀਜ਼ਾਂ ਨਿਕਲ ਗਈਆਂ ਇੱਕ ਗੱਡੀ ਬਣਾਉਣ ਵਾਸਤੇ ਕਲੇ ਦੇ ਨਾਲ ਇੱਕ ਸਟ੍ਰਾਬੇਰੀ ਬਣਾਉਣ ਵਾਸਤੇ।
ਕਲੇ ਕਿੱਥੇ ਆ?
ਆ ਵੇ ਕਲੇ।
ਰੰਗ ਅਲੱਗ ਕਲਰ ਦੀ?
ਹਾਂ ਅਲੱਗ ਅਲੱਗ ਕਲਰ ਦੀ।
ਮੰਮਾ
ਇਹ ਮੈਕਸ ਹੋ ਜਾਣਾ ਵੇਖ ਲਈ ਸਾਰੀ ਹਾਂ ਹਾਂ
ਮੰਮਾ ਜੀ ਹੁਣ ਟਾਬਰੀ ਚ ਟਾਬਰੀ ਚ ਰਹਿੰਦਾ ਹੁੰਦਾ।
ਹਾਂ ਸਟ੍ਰਾਬੇਰੀ ਜਿਹੜਾ ਲੈਂਦਾ ਚੱਲ ਤੂੰ ਖੇਡ ਲੈ ਕਲੇ ਦੇ ਨਾਲ ਕੁਲਵੀਰ ਤੇ ਮੈਂ ਬਣਾ ਦੇ ਚਾਹ ਹਾਂ ਕੁਲਵੀਰ ਨੇ 300 ਰੁਪਏ ਲਵਾ ਦਿੱਤੇ ਹਾਂਜੀ।
ਕਿੰਨੇ ਪੈਸੇ ਲਵਾ ਦੇ ਕੁਲਵੀਰ ਨੇ? 300 ਰੁਪਈਆ?
ਦਸ
ਥੋੜਾ ਕਿ ਬਹੁਤ ਆ?
ਹੈਂ? ਬਹੁਤ ਆ।
ਆ ਬਾਲਟੀ ਆ।
ਹਾਂ।
ਕੁਲਵੀਰ ਪਾਣੀ ਭਰਿਆ ਕਰਨਾ ਬਾਲਟੀ 'ਚ ਓਏ।
ਹਾਂ
ਫਿਰ ਮੈਂ ਆਇਆ
ਹਾਂ।
ਨਹਾਇਆ ਕਰੇਂਗੇ ਫਿਰ?
ਹਮ ਹਾਂ ਆ ਵੀ ਇੱਕ ਛੱਲਾ ਲੈ ਕੇ ਆਇਆ ਕੁਲਵੀਰ ਆਦੇ ਬੈਗ ਚ ਸਕੂਲ ਵਾਲੇ ਨਵੇਂ ਬੈਗ ਚ ਪਾਉਣਾ।
ਸੁਬਾਹ ਉੱਠ ਕੇ ਮੂੰਹ ਧੋਇਆ ਕਰਾਂਗੇ ਪਾਣੀ ਨਾਲ। ਮੇਰੇ ਵਾਸਤੇ?
ਆਪਦੇ ਵਾਸਤੇ ਲੈ ਕੇ ਆਇਆ ਸਕੂਲ ਦੇ ਨਵੇਂ ਬੈਗ ਪਾਉਣ ਵਾਸਤੇ ਉਸ ਜਵਾਕ ਪਾਉਂਦੇ ਹੋਣਗੇ ਨਾ।
ਕੁਲਵੀਰ ਮੈਨੂੰ ਦੇ ਦੇ ਚੱਲ ਆਏ। ਕਾ ਤੂੰ ਤੂੰ ਮੇਰਾ ਦੋਸਤ ਨਹੀਂਗਾ
ਮੈਂ ਕਿਹਾ ਸ਼ੁਕਰ ਆ ਤੂੰ ਸਕੂਲ ਆਦਾ ਵੀ ਤੇਰੀ ਚੇਤਾ ਆ ਗਿਆ ਕੱਲ ਵੀ ਤੈਨੂੰ ਤਾਂ ਸਕੂਲ ਦਾ ਚੇਤਾ ਹੀ ਨਹੀਂ ਰਹਿੰਦਾ।
ਕੁਲਵੀਰ ਤੂੰ ਮੇਰਾ ਦੋਸਤ ਨਹੀਂਗਾ
ਲਿਆ ਕਰ ਮੈਂ ਕਰਕੇ ਦੇਵਾਂ। ਆਏਂ ਬਣਦੀ ਇਹ।
ਬਾਪੂ ਜੀ ਆਵੇ ਤੇ
ਹੋਰ ਕੁਲਵੀਰ ਕੁਲਵੀਰ ਨੇ ਕੀ ਕੀ ਖਾਧਾ ਗੁਰਦੁਆਰੇ?
ਗੁਰਦੁਆਰੇ ਦੀ ਰੋਟੀ ਖੀਰ ਨਹੀਂ ਖਾਧੀ ਨੇ ਜਮਾਂ ਹੀ।
ਹੈ ਵੀਰੂ?
ਹਾਂ ਰੋਟੀ ਖਾ ਲਈ ਦਾਲ ਨਾਲ ਪ੍ਰਸ਼ਾਦਾ ਛਕ ਲਿਆ। ਬੜੇ ਦਿਨਾਂ ਬਾਅਦ ਰੋਟੀ ਖਾਧੀ ਕੱਲ ਵੀ ਨੇ ਅੱਜ ਘਰੇ ਖੱਲਾ ਰੋਟੀ ਨਹੀਂ ਖਾਂਦਾ।
ਹੋਰ ਹੋਰ ਕੋਈ ਗੱਲਬਾਤ ਸੁਣਾ।
ਉੱਥੇ ਦੀ ਰੋਟੀ ਨਹੀਂ ਸਵਾਦ ਸੀ ਤਾਈ ਮਤ
ਹਮ, ਹਮ, ਕਹਿੰਦਾ ਸੀ ਰੋਟੀ ਬਹੁਤ ਸਵਾਦ ਸੀ। ਖੜ ਜਾ ਕੱਢ ਲਗੇ ਹੁਣ ਇਹ ਨਿਕਲੂਗੀ ਕਿਵੇਂ?
ਮੈਂ ਮੈਂ ਤੈਨੂੰ।
ਆਏ ਨਹੀਂ ਮੈਂ ਕੱਢ ਕੇ ਦੇਣੀ ਤੈਨੂੰ।
ਤਿੰਨ ਸੌ ਰੁਪਏ ਦੇ ਨਾਲ ਬਸ ਇੰਨਾ ਕੁ ਸਮਾਨ ਹੀ ਆਇਆ।
ਤੇ ਹੋਰ ਤਿੰਨ ਸੌ ਨਾਲ ਕੀ ਹੋਣਾ ਸੀ?
ਹੈਂ?
1500 ਬਚਾ ਲੈਂਦਾ ਤੂੰ ਇਹ ਸ਼ੁਕਰ ਕਰ। ਤੇਰਾ 1800 ਲੈ ਗਏ।
ਹੈਂ?
ਹੈਂ? ਹੈ ਮਾਣੇ?
ਦੁਬਾਰਾ ਕਿਹੜੀ ਤੁਰੀ ਹਾਂ।
ਰਾਜੂ ਨੇ 20 ਰੁਪਏ ਕੱਟੇ ਬਤ ਹਾਏ ਵੇ ਕਿੰਨੀ ਸੋਹਣੀ ਬਣੀ ਮਾਣੇ ਸੇਬ।
ਓ
ਹਜ਼ਾਰ ਰੁਪਏ ਮਗਰ ਲੈਂਦੇ ਆ ਨਾ ਚਾਰ ਰੁਪਏ
ਵਾਓ ਇਹਦੇ ਦੇਖੀ ਮਾਣੇ?
ਓ
ਇਹ
ਮੰਮਾ ਜੀ ਇਹਦੀ ਤੇ ਬਣਾਈਏ ਸ਼ੇਪ।
ਕਿੰਨੀ ਸੋਹਣੀ ਸੇਬ ਬਣੀ
ਇਹਦੇ
ਵਾਓ ਇਹ ਤਾਂ ਕੱਲੀ ਪੈਸੇ ਲਾਏ ਕਾਰ ਆ ਗਏ ਨਾ ਆਪਣੇ।
ਮੰਮੀ ਆਪਣੇ ਕੰਮ ਆਈ।
ਹਮ।
ਕੁਲਵੀਰ
ਚਲੇ ਮੰਮੀ ਮੰਮੀ।
ਹਾਂ ਗੱਡੀ ਦੀ ਵੀ ਸ਼ੇਪ ਬਣਾਉਣੀ ਹੈ
ਅੱਡ ਦੀ ਦੀ ਸ਼ੇਪ ਨੂੰ ਆਪ ਉਹ ਨਹੀਂ
ਕੁਲਵੀਰ ਹੁਣ ਮੈਂ ਤੇਰੀ ਇਹ ਲੈ ਲੈਣੀ ਆ।
ਕੀ ਕਲੇ
ਹਾਂ ਇਹਦੇ ਨਾਲ ਖੇਡਿਆ ਕਰੂੰ ਮੈਂ।
ਹਮ ਨਹੀਂ ਕਹਿੰਦਾ ਮੈਂ ਕੱਲ ਨੂੰ ਕਹਿੰਦਾ ਸਟ੍ਰਾਬੇਰੀ ਹੈ।
ਮੰਮੀ ਸਾਫ
ਪਾਪਾ ਦੇ ਗਏ ਤੋਂ ਬਣਾਵਾਂਗੇ ਸਾਰਾ ਕੁਝ ਸਕੂਲ ਚ ਕੰਮ ਤੇ ਗਏ
ਮੰਮੀ ਸਾਫ ਪੂਰਾ ਸਾਫ ਨਿਕਲਿਆ ਕੋਈ ਦੰਦ ਨਹੀਂ।
ਹੂੰ ਆ ਦੇਖੀ ਸ਼ੇਪ ਬਣਾ ਕੇ ਦੀ ਇਹਦੀ। ਖੜੇ ਕੋਲ ਇਹ ਕਲੇ ਹੋਰ ਹਿਸਾਬ ਦੀ ਹੈ ਕੁਲਵੀਰ ਹਨਾ
ਦਿਲ ਬਣਾ ਕੇ ਦੋ ਮੈਨੂੰ।
ਹਾਂ ਆ ਇਹ ਦਿੱਲੀ ਹੋਰ ਕੀ
ਸਲਾਈਮ ਕੁਲਵੀਰ ਸਲਾਈਮ ਬਹੁਤ ਗੰਦੀ ਚੀਜ਼ ਹੁੰਦੀ ਹੈ ਕਿਉਂਕਿ ਉਹ ਸਾਰੇ ਕੱਪੜਿਆਂ ਨੂੰ ਲੱਗ ਜਾਂਦੀ।
ਇਹ ਵਾਲੀ
ਤੇ ਇਹ ਕੀ ਆ?
ਇਹ ਕਲੇ ਆ।
ਇਹ ਲੈ ਵਾਲੀ।
ਇਹ ਕਲੇ ਵੀ ਨਹੀਂ ਗੀ ਮੈਨੂੰ ਲੱਗਦਾ ਇਹ ਕੁਝ ਹੋਰ ਆ। Colourful clay dogs clay dogs ਆ ਇਹ ਕਲੇ ਤਾਂ ਹੋਰ ਹਿਸਾਬ ਦੀ ਮਿੱਟੀ ਜੀ ਹੁੰਦੀ ਆ।
ਤੂੰ ਇਹਨਾਂ ਜੀਰਾ ਤਾਂ ਅੱਛਾ ਹੈ ਦਾ ਵਾਲੇ ਮੈਂ ਲਿਆ ਤਾ
ਹੂੰ ਵੈਸੇ ਹੈ ਬੜੀ ਘੈਂਟ ਚੀਜ਼ ਜਿਹੜੀ ਵੀ ਹੈਗੀ ਆ ਲੈ ਕੱਢ ਕੇ ਹੈਂ
ਕੁਲਵੀਰ ਤੇ ਪੈਸੇ ਕਦੋਂ ਲਾ ਕੇ ਆਇਆ ਵੀ?
ਮੈਂ ਮੈਨੂੰ ਲੱਗੇ ਪਈ ਹੋਈ ਸੀ ਗਈਆਂ ਛੱਤ ਲਈ।
ਨਵੀਂ ਚੀਜ਼ ਹੈ ਮੈਂ ਤੱਤ ਲਈ। ਇਹ ਤਾਂ ਬਹੁਤ ਕੁਝ ਤੇ ਖਰੀਦਣ ਨੂੰ ਫਿਰਦਾ ਸੀ ਮੈਂ ਹੀ ਕਢਾ ਲਈ ਭੱਜ ਕੇ ਇਹਨੂੰ।
ਹਾਂ ਹੈ ਵੀਰੂ?
ਮੰਮੀ ਸਮੈਲ ਦੇਖੀ ਟਾਫੀ ਜੈਸੀ।
ਹੂੰ ਹਾਂ ਕਿੰਨੀ ਸੋਹਣੀ ਸਮੈਲ ਆਉਂਦੀ ਹੈ
ਸਮੈਲ ਦੇਖੀ।
ਖਾ ਲਾ ਤੂੰ
ਹਾਏ ਕਦੇ ਨਹੀਂ ਦੇਖ ਆਹ ਵੇਖ ਮਾਣੀ ਗੱਡੀ ਕਿੰਨੀ ਸੋਹਣੀ ਬਣ ਗਈ ਸੇ ਹੂੰ ਕਿੰਨੀ ਸੋਹਣੀ ਗੱਡੀ ਬਣ ਗਈ ਨਾ
ਹਾਂ ਰਬੜ ਦੀ ਹੁੰਦੀ ਆ। ਰਬੜ ਦੀ।
ਮੰਮੀ ਇਹ ਰਬੜ ਇਹ ਰਬੜ ਤਾਂ ਨਹੀਂ ਬਣੀ ਇਹ
ਕਦੇ ਮੈਕਸ ਨਾ ਕਰੀ
ਇਹ ਸੁ- ਧੁੱਪੇ ਰੱਖਣੀਆਂ ਪੈਣੀਆਂ ਫਿਰ ਬਣ ਲੰਗਾ
ਕਲੇ ਰਬੜ ਦਾ
ਨਹੀਂ ਨਹੀਂ ਆਈ ਬਸ ਇਹਨਾਂ ਸ਼ੇਪਾਂ ਇਹਨਾਂ ਢਾਲ ਕੇ ਬਾਅਦ 'ਚ ਜਿਹੜੀ ਮਰਜ਼ੀ ਜਵਾਕ ਬਣਾ ਲੈ। ਹੈ ਇਕੱਠੇ ਨਾ ਕਰ ਜੋੜ ਨਾ ਦੋਵੇਂ। ਕਮਲਾ ਇੱਕ ਦੂਜੇ ਚ ਮੈਕਸ ਹੋ ਜਾਣਗੀਆਂ ਅੱਡ ਅੱਡ ਰੱਖ ਲੈ। ਆ ਲੈ ਖੇਡੀ ਚੱਲ ਚੱਲ ਕੋਲ ਵੀਰ ਮੈਂ ਆਪਾਂ ਤਾਂ ਮਣੇ ਕਰ ਗਿਆ ਆਪਦੇ ਕੰਮ ਕਰ। ਮੈਂ ਵੀ ਜਵਾਕਾਂ ਨੂੰ ਖੇਡਣ ਲੱਗ ਹੈ?
ਤੂੰ ਮੇਰਾ ਸੌਣ ਲੱਗਾ। ਸੌਣ ਲੱਗਾ ਮੇਰਾ
ਮੈਂ ਆਪਦੇ ਤੇ ਕੁਛ ਨਹੀਂ ਲੈ ਕੇ ਆਈ।
ਕਾ ਤੂੰ?
ਮੈਂ ਜੀ ਤੇ ਮੇਰਾ ਕਰਦਾ ਸੀ।
ਲੈ ਲੈਂਦੀ।
ਫਿਰ ਮੈਂ ਪੈਸਿਆਂ ਦਾ ਸਰਫਾ ਕਰ ਲਿਆ ਮੈਂ ਕਿਹਾ ਨਹੀਂ। ਹੁਣ ਪੈਸੇ ਚਾਹੀਦੇ ਘਰੇ ਹੈ?
ਬੰਗਾ ਤੇ ਲੈ ਕੇ ਆਈ ਆਂ। ਬੰਗਾ ਤੇ ਲੈ ਕੇ ਆਈ ਆਂ।
ਇਹ ਬੰਗਾ ਮੇਰੇ ਨਾਲ ਥੋੜੇ ਤਾਂ ਕੁਲਵੀਰ ਦੇ ਖੇਡਣ ਵਾਲੀ ਰਹਿਣ ਦੋ
ਹਾਏ ਕੁਲਬੀਰ ਦੇ ਬੰਗਾ ਕੁਲਬੀਰ ਕੁੜੀ ਆ।
ਬੱਕਲ ਬੰਗਾ ਨਹੀਂ ਕੁਲਵੀਰ ਦੇ ਖੇਡਣ ਵਾਲਾ ਸਪਰੈਂਗ
ਸਪਰਿੰਗ।
ਯੈਸ
ਮੰਮਾ ਦੋਨਾਂ ਨੂੰ ਮਿਕਸ ਕਰ
ਸਿਲਵਰ ਦਾ ਸਪਰੈਂਗ ਲੈ ਕੇ ਆਉਣਾ ਸੀ ਇਹਦੇ ਨਾਲ ਦਾ ਮਣੀ।
ਕਿੱਥੋਂ?
ਹੈ? ਮੋਗੇ ਮਿਲੂਗਾ 500 ਦਾ ਹੁੰਦਾ। ਆਏ ਕਰਕੇ ਨਾ ਬੜੀ ਸੋਹਣੀ ਛਾਲਾਂ ਜਿਹੀਆਂ ਮਾਰਦਾ ਕਦੇ ਇੱਧਰੋਂ ਇੱਧਰ ਨੂੰ ਇੱਧਰ ਨਿੰਬੂ ਪਾਣੀ ਤੋਂ ਬਾਅਦ ਤਾਂ ਗੋਲੀ ਨਾਲ ਹੋ ਗਿਆ ਆਏ ਮੈਂ ਚਾਹ ਬਣਾ ਦਿੰਦੀ ਤੈਨੂੰ ਲੂਣ ਪਾ ਕੇ ਉਹਦਾ ਬਲੱਡ ਜਿਹਾ ਸਹੀ ਸਹੀ ਹੋ ਜਾਊ।
ਦੱਸੋ ਹੁਣ ਨਿੰਬੂ ਪਾਣੀ ਪੀਣਾ ਪੈਣਾ ਮੈਨੂੰ।
ਲੈ ਕੋਲ ਤੂੰ ਬਣਾਈ ਚਲੇ ਤੇ ਬੈਠਾ ਟਾਕੀਆਂ ਸ਼ੇਪਾਂ 'ਚ ਜੋ ਮਰਜ਼ੀ ਬਣਾ ਸਕਦਾ ਮੈਂ ਆ ਵੀ ਬਣਾ ਸਕਦਾ ਮੈਂ ਤੇ।
ਇਹ ਨਹੀਂ ਬਣਾ ਸਕਦਾ।
ਲੈ ਮੈਂ ਬਣਾ ਕੇ ਦਿੰਦੀ। ਕਾਹਦਾ ਤੋੜੀ ਕਾਹਦਾ ਜਾਂਦਾ ਹੈ?
ਲੈ ਮੰਮੀ ਸਕਦਾ
ਕਵੀ ਦੀ ਕੋਲ ਕਾਰ ਕਿਹੜੀ ਆ ਕਿਹੜੀ ਕੰਪਨੀ ਦੀ ਕਾਰ ਲੈ ਕੇ ਆ ਵੀਰ?
ਮੈਕਸ ਨਾ ਕਰ ਕੁਲਵੀਰ।
ਪੁਲਿਸ ਵਾਲੀ
ਕੋਈ ਪੁਲਿਸ ਵਾਲੀ ਕਰ ਲੈ ਕੇ ਆਇਆ ਪੁਲਿਸ ਵਾਲੀ।
ਓਏ ਪਲਸ ਦੀ ਪਲਸ ਪਲਸ ਦੀ ਪਲਸ
ਓਏ ਤੇਰੀ ਦੀ ਖਵਾਈ ਕਾਰ ਓਏ ਤੇਰੀ ਦੀ।
ਚੱਲ ਪਲਸ
ਮਾਣੀ ਗੱਲ ਸੁਣੀ ਹੁਣ ਆਪਾਂ ਕਮੇਡੀ ਰੀਲਾਂ ਬਣਾਉਣੀਆਂ।
ਹੂੰ ਤੂੰ ਵੇਖ।
ਹੈਂ? ਮੈਂ ਤਾਂ ਨਹੀਂ ਬਣਾ ਲਈਏ।
ਹੂੰ।
ਹੋਰ ਪੁੱਤ ਥੋੜ੍ਹੀਆਂ ਜਿਹੀਆਂ ਬਣਾ ਲਈਏ ਬੜਾ 10 ਕੀ ਬਣਾ ਲਈਏ ਹੈਂ?
ਪਹਿਲਾਂ ਚਾਹ ਪੀ ਲਈਏ।
ਪਹਿਲੇ ਚਾਹ ਪੀਣੀ ਚੱਲ ਬਣਾ ਲਈਏ ਚਾਹ ਬਣਾਉਣੀ।
Okay bye bye tata.
ਦੋ ਦਲ।